ਸੁਪਰੀਮ ਕੋਰਟ ਵੱਲੋਂ ਵੀ ਮਹਾਨਤਾ ਦਿੱਤੀ ਗਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਹੁਤ ਜ਼ਿਆਦਾ ਵੈਲਿਊ ਆ। ਜਿੱਦਾਂ ਉਹਦਾ ਖਾਤਾ ਵੀ ਖੁੱਲ੍ਹ ਸਕਦਾ, ਸਾਰਾ ਕੁਝ ਹੋ ਸਕਦਾ ਬੈਂਕਾਂ ਦੇ ਵਿੱਚ, ਪਰ ਇਹ ਨਾ ਹੋਵੇ ਜਿਹੜੇ ਲੱਲੀ ਛੱਲੀ ਆ, ਰਾਮ ਰਹੀਮ ਵਰਗੇ, ਉਹਨਾਂ ਦੇ ਜਿਹੜੇ ਢੁੱਚਰ ਜਿਹਾ ਬਣਾਏ ਹੋਏ ਆ ਗ੍ਰੰਥ, ਉਹਨਾਂ ਨੂੰ ਬਰਾਬਰਤਾ ਦਾ ਦਰਜਾ ਲਿਆ ਕੇ ਦੇ ਦੇਣ। ਜੀ ਢਿੱਲੋਂ ਸਾਹਿਬ।
ਦੇਖੋ, ਪੰਜਾਬ ਮੰਤਰੀ ਮੰਡਲ ਨੇ ਕੱਲ ਆਪਣੀ ਮੀਟਿੰਗ ਦੇ ਵਿੱਚ ਇੱਕ ਜਿਹੜੀ ਹੈਗੀ ਹੈ ਬਿੱਲ ਦੀ ਤਜਵੀਜ਼ ਹੈ ਜਿਹੜੀ ਉਹ ਉਹਦਾ ਫੈਸਲਾ ਕੀਤਾ ਤੇ ਉਹ ਤਜਵੀਜ਼ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤੀ ਗਈ ਹੈ।
ਹੂੰ ਹੂੰ
ਇਹਦਾ ਨਾਂ ਰੱਖਿਆ ਜੀ ਪੰਜਾਬ ਪਵਿੱਤਰ ਗ੍ਰੰਥਾਂ ਵਿਰੁੱਧ ਅਪਰਾਧ ਦੀ ਰੋਕਥਾਮ ਬਾਰੇ ਬਿੱਲ ਦੋ ਹਜ਼ਾਰ ਪੱਚੀ।
ਜੀ।
ਮੰਤਰੀ ਮੰਡਲ ਨੇ ਸੋਮਵਾਰ ਨੂੰ ਮਨਜ਼ੂਰੀ ਦੇ ਦਿੱਤੀ ਸੀ ਤੇ ਸ਼ਾਮ ਨੂੰ ਹੀ ਮਤਲਬ ਇਹਨੂੰ ਜਿਹੜਾ ਜੀ ਉਹ ਵਿਧਾਨ ਸਭਾ ਦੇ ਵਿੱਚ ਰੱਖ ਦਿੱਤਾ ਸੀ।
ਹੂੰ ਹੂੰ
ਤੇ ਮੁੱਖ ਮੰਤਰੀ ਨੇ ਉਸ ਵੇਲੇ ਕਿਹਾ ਸੀਗਾ ਜੀ ਇਹਨੂੰ ਆਪਾਂ ਪੇਸ਼ ਵੀ ਕਰ ਦਿੱਤਾ ਤੇ ਇਹਨੂੰ ਪਾਸ ਵੀ ਕਰਵਾ ਲਈਏ।
ਜੀ।
ਲੇਕਿਨ ਪ੍ਰਤਾਪ ਸਿੰਘ ਬਾਜਵਾ ਨੇ ਨਾਲ ਦੀ ਨਾਲ ਇਹਦੇ ਤੇ ਇਤਰਾਜ਼ ਪ੍ਰਗਟ ਕੀਤਾ। ਉਹਨਾਂ ਨੇ ਕਿਹਾ ਕਿ ਜਿਹੜੀ ਆਪਣੀ ਸਪੀਕਰ ਸਾਹਿਬ ਨਾਲ ਅੰਦਰ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਤਾਂ ਆਪਾਂ ਇਹ ਜ਼ਿਕਰ ਕੀਤਾ ਸੀਗਾ ਕਿ ਇਹਨੂੰ ਜਿਹੜਾ ਕੁਝ ਹੋਰ ਗੱਲ ਕਹੀ ਸੀ ਤੇ ਹੁਣ ਤੁਸੀਂ ਬਾਹਰ ਆ ਕੇ ਗੱਲ ਹੋਰ ਕਹਿੰਦੇ ਹੋ।
ਹੂੰ ਹੂੰ ਜੀ, ਹੂੰ ਹੂੰ
ਇਹਦੇ ਤੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਵੀ ਕਿਉਂਕਿ ਸਾਨੂੰ ਇਹ ਜਿਹੜਾ ਬਿੱਲ ਆ ਹੁਣੇ ਮਿਲਿਆ ਔਰ ਇੰਨੇ ਲੰਬੇ ਇੰਨੇ ਥੋੜੇ ਸਮੇਂ ਦੇ ਵਿੱਚ ਪੜ੍ਹਿਆ ਵੀ ਨਹੀਂ ਜਾ ਸਕਦਾ, ਇਹਨੂੰ ਪੜ੍ਹਨਾ ਵੀ ਹੈ ਤੇ ਵਿਚਾਰ ਚਰਚਾ ਕਰਨੀ ਹੈ, ਇਸ ਲਈ ਇਹਨੂੰ ਕੱਲ੍ਹ ਤੇ ਲੈ ਕੇ ਜਾਇਆ ਜਾਵੇ।
ਜੀ, ਹੂੰ ਜੀ।
ਥੋੜਾ ਜਿਹਾ ਪਹਿਲਾਂ ਕਿਹਾ ਸੀਗਾ ਸਪੀਕਰ ਸਾਹਿਬ ਨੇ, ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ, ਕਿ ਆਪਾਂ ਅੱਜ ਹੀ ਕਰ ਲਈਏ ਤੇ ਕੱਲ ਤੱਕ ਵੀ ਇਹ ਬਹਿਸ ਚੱਲਦੀ ਰਹੂਗੀ, ਫਿਰ ਕੱਲ ਦੀ ਗੱਲ ਵੀ ਪੂਰੀ ਹੋ ਜਾਣੀ ਹੈ।
ਹੂੰ ਹੂੰ
ਲੇਕਿਨ ਪ੍ਰਤਾਪ ਸਿੰਘ ਬਾਜਵਾ ਇਸ ਗੱਲ ਦੇ ਉੱਤੇ ਅੜੇ ਰਹੇ ਕਿ ਜਿਹੜਾ ਫੈਸਲਾ ਹੋਇਆ ਉਹੀ ਗੱਲ ਕਰੋ।
ਜੀ।
ਤਾਂ ਫਿਰ ਇਹ ਹੋ ਗਿਆ ਸੀ ਕਿ ਅੱਜ ਇਹਦੇ ਤੇ ਜਿਹੜੀ ਹੈਗੀ ਹੈ ਉਹ ਬਹਿਸ ਹੋਊਗੀ, ਅੱਜ ਬਹਿਸ ਹੋਣੀ ਹੈ।
ਹੂੰ ਹੂੰ ਹੂੰ
ਪਰ ਅਗਲੀ ਗੱਲ ਇਹ ਹੈ ਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਵੀ ਸਿਆਸਤ ਤੇ ਜਿਹੜੀ ਸ਼ਰਾਰਤ ਹੈ ਜਾਂ ਜਿਹੜਾ ਮਜ਼ਾਕ ਹੈ ਉਹ ਕਰਨ ਤੋਂ ਸਾਡੇ ਮੁੱਖ ਮੰਤਰੀ ਸਾਹਿਬ ਹਟਦੇ ਜਦੋਂ ਮੁੱਖ ਮੰਤਰੀ ਸਾਹਿਬ ਵਿਧਾਨ ਸਭਾ ਚੋਂ ਬਾਹਰ ਆਉਂਦੇ ਆ ਤੇ ਬਾਹਰ ਆ ਕੇ ਉਹ ਮੀਡੀਆ ਨਾਲ ਗੱਲ ਕਰਦੇ ਆ, ਉਹ ਮੀਡੀਆ ਨੂੰ ਕਹਿੰਦੇ ਆ ਕਿ ਦੇਖੋ, ਕਹਿੰਦੇ ਯਾਰ ਇਹਨਾਂ ਨੂੰ ਬੇਅਦਬੀ ਦਾ ਨਹੀਂ ਪਤਾ, ਦੋ ਹਜ਼ਾਰ ਪੰਦਰਾਂ ਤੋਂ ਬੇਅਦਬੀ ਚੱਲਦੀ ਆਉਂਦੀ ਹੈ, ਅਜੇ ਵੀ ਬੇਅਦਬੀ ਬਾਰੇ ਕਹਿੰਦੇ ਜੀ ਅਸੀਂ ਤਿਆਰੀ ਕਰ ਰਹੀ ਹੈ।
ਜੀ। ਹੂੰ ਹੂੰ ਹੂੰ
ਕੀ ਤਿਆਰੀ ਕਰ ਰਹੀ ਹੈ ਇਹਨਾਂ ਨੇ?
ਹੂੰ
ਸਵਾਲ ਇਹ ਨਹੀਂ ਕਿ ਉਹਨਾਂ ਨੂੰ ਬੇਅਦਬੀ ਦਾ ਪਤਾ ਹੈ ਜਾਂ ਨਹੀਂ ਪਤਾ, ਬੇਅਦਬੀ ਦਾ ਹਰ ਇੱਕ ਬੰਦੇ ਨੂੰ ਪਤਾ ਹੈ, ਹਰ ਇੱਕ ਬੰਦਾ ਇਹਦੇ ਤੋਂ ਪ੍ਰਭਾਵਿਤ ਹੁੰਦਾ। ਸਵਾਲ ਇਹ ਪੈਦਾ ਹੁੰਦਾ ਕਿ ਬੇਅਦਬੀ ਨੂੰ ਰੋਕਿਆ ਕਿਵੇਂ ਜਾਵੇ?
ਹੂੰ
ਕੀ ਇਹ ਕਾਨੂੰਨ ਬੇਅਦਬੀ ਨੂੰ ਰੋਕ ਦੂਗਾ?
ਜੀ।
ਕੀ ਇਸ ਗੱਲ ਦੇ ਉੱਤੇ ਵੀ ਵਿਚਾਰ ਚਰਚਾ ਕਰਨੀ ਬਣਦੀ ਹੈ ਕਿ ਜਿੱਦੇ ਦੀ ਬੇਅਦਬੀ ਹੋਣੀ ਸ਼ੁਰੂ ਹੋਈ ਹੈ, ਮੇਰੇ ਖਿਆਲ ਮੁਤਾਬਕ ਦੋ ਹਜ਼ਾਰ ਪੰਦਰਾਂ ਵਾਲੀ ਆਪਾਂ ਗੱਲ ਕਹਿ ਦਿੰਦੇ ਆ, ਜਿਹਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਡੇਰਾ ਸੱਚਾ ਸੌਦਾ ਵਾਲੇ ਜੁੜਦੇ ਆ, ਸਰਸੇ ਵਾਲੇ ਜੁੜਦੇ ਆ।
ਹੂੰ ਜੀ।
ਤੇ ਚੰਦੀ ਸਾਹਿਬ ਉਹ ਤੋਂ ਪਹਿਲਾਂ ਵੀ ਤਾਂ ਬੇਅਦਬੀਆਂ ਆਉਂਦੀਆਂ ਰਹੀਆਂ।
ਬਿਲਕੁਲ ਜੀ।
ਬੇਅਦਬੀਆਂ ਹੁੰਦੀਆਂ ਰਹੀਆਂ। ਇੱਥੇ ਜੇ ਆਪਾਂ ਦੇਖੀਏ ਬੇਅਦਬੀ ਦੇ ਮਾਮਲੇ ਦੇ ਵਿੱਚ ਤਾਂ ਇਹ ਬੇਅਦਬੀ ਉਹ ਹੈ ਜਿਹੜੀ ਸ਼ਰਾਰਤਪੂਰਨ ਤਰੀਕੇ ਨਾਲ ਇੱਕ ਸਾਜ਼ਿਸ਼ ਦੇ ਤਹਿਤ ਕੀਤੀ ਗਈ ਪਰ ਫਿਰ ਵੀ ਜੇ ਆਪਾਂ ਦੇਖੀਏ ਕਿ ਜਿੱਦਾਂ ਦੀ ਇਹ ਸਰਕਾਰ, ਸਾਡੀ ਸਰਕਾਰ ਹੀ ਆਈ ਹੈ, ਮਾਨ ਸਰਕਾਰ ਆਈ ਹੈ ਦੋ ਹਜ਼ਾਰ ਬਾਈ ਤੋਂ ਲੈ ਕੇ, ਉਹਦੇ ਦੌਰਾਨ ਕੀ ਕਿਤੇ ਬੇਅਦਬੀ ਦੀਆਂ ਘਟਨਾਵਾਂ ਨਹੀਂ ਹੋਈਆਂ?
ਜੀ। ਜੀ। ਹੂੰ ਹੂੰ
ਬੇਅਦਬੀ ਦੀਆਂ ਘਟਨਾਵਾਂ ਤਾਂ ਫਿਰ ਵੀ ਹੋ ਰਹੀਆਂ।
ਹੂੰ
ਕਾਨੂੰਨ ਤਾਂ ਪਹਿਲਾਂ ਵੀ ਹੈਗਾ ਸਾਡੇ ਕੋਲੇ, ਕਾਨੂੰਨ ਜਿਹੜਾ ਹੈਗਾ ਪਹਿਲਾਂ ਵੀ ਹੈਗਾ, ਜਿਹੜਾ ਕਾਨੂੰਨ ਤਿੰਨ ਸਾਲ ਦੀ ਸਜ਼ਾ ਦਿੰਦਾ ਹੈ। ਪਰ ਮੈਨੂੰ ਇਹ ਦੱਸੋ, ਆਪਣੇ ਇੱਕ ਸਵਾਲ ਹੈ ਸਰਕਾਰ ਵਾਸਤੇ ਕਿ ਕੀ ਜਿੱਦਾਂ ਦੀ ਤੁਹਾਡੀ ਸਰਕਾਰ ਆਈ ਹੈ, ਤਿੰਨ ਸਵਾ ਤਿੰਨ ਸਾਲ, ਸਾਢੇ ਤਿੰਨ ਸਾਲ ਹੋਣ ਵਾਲੇ ਹੈ, ਇਹਨਾਂ ਸਾਢੇ ਤਿੰਨ ਸਾਲਾਂ ਦੇ ਵਿੱਚ ਕੋਈ ਜਿਹੜੇ ਤੁਸੀਂ ਕੇਸ ਦਰਜ ਕੀਤੇ, ਕਿਸੇ ਇੱਕ ਦੇ ਵਿੱਚ ਸਜ਼ਾ ਹੋਈ ਹੈ?
ਜੀ, ਬਿਲਕੁਲ ਜੀ।
ਇੱਕ ਬਹੁਤ ਵੱਡਾ ਸਵਾਲ ਹੈ। ਸਵਾਲ ਇਕੱਲਾ ਤੁਸੀਂ ਨਹੀਂ ਉਠਾ ਰਹੇ, ਆਪਾਂ PTN ਚੌਵੀ ਨਹੀਂ ਉਠਾ ਰਹੀ। ਇਹ ਸਵਾਲ ਤਾਂ ਉਹੀ ਇਹੀ ਸਵਾਲ ਤਾਂ ਵਾਰ-ਵਾਰ ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਉਠਾਉਂਦੇ।
ਹੂੰ ਹੂੰ।
ਤੋਂ ਅਗਲੀ ਗੱਲ ਜਿਹੜੀ ਤੁਸੀਂ ਕਹੀ ਹੈ ਕਿ ਹੁਣ ਬੇਅਦਬੀ ਵਾਲਾ ਬਿੱਲ ਪੇਸ਼ ਹੋ ਗਿਆ, ਅੱਜ ਇਹਦੇ ਤੇ ਬਹਿਸ ਹੋਣੀ ਹੈ, ਤੋਂ ਜੋ ਜਾਣਕਾਰੀ ਨਿਕਲ ਕੇ ਆ ਰਹੀ ਹੈ ਉਹਦੇ ਮੁਤਾਬਕ ਇਹ ਹੈ ਕਿ ਅੱਜ ਵੀ ਇਹਨੂੰ ਪਾਸ ਨਹੀਂ ਉਸ ਢੰਗ ਨਾਲ ਕਰਨਾ, ਇਹਨੂੰ ਸਿਲੈਕਟ ਕਮੇਟੀ ਦੇ ਸਾਹਮਣੇ ਜਾਂ ਜਿਹੜੀ ਸਲਾਹਕਾਰ ਕਮੇਟੀ ਹੈ ਉਹਦੇ ਸਾਹਮਣੇ ਭੇਜ ਦੇਣਾ।
ਹੂੰ ਹੂੰ
ਸਲਾਹਕਾਰ ਕਮੇਟੀ ਨੇ ਫਿਰ ਇਹਦੇ ਤੇ ਲੋਕਾਂ ਦੀ ਰਾਏ ਲੈਣੀ ਹੈ।
ਹੂੰ ਹੂੰ।
ਇਹ ਇੱਕ ਜਿਹੜੀ ਆਮ ਜਿਹੜੀ ਹੈਗੀ ਹੈ ਲੋਕਾਂ ਦੇ ਵਿੱਚ ਸਾਰਿਆਂ ਟਿੱਕੇ ਰਾਏ ਬਣ ਰਹੀ ਹੈ, ਜਿਹਦੀ ਸ਼ੁਰੂਆਤ ਸੁਨੀਲ ਜਾਖੜ ਨੇ ਕੀਤੀ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਾਂ ਦੂਜੇ ਗ੍ਰੰਥਾਂ ਦੀ ਬੇਅਦਬੀ ਹੈ ਜਿਹੜੀ, ਇਹਦਾ ਜਿਹੜਾ ਹੈਗਾ ਦਾਇਰਾ ਬਹੁਤ ਵਿਸ਼ਾਲ ਹੈ।
ਜੀ।
ਇਸ ਲਈ ਜ਼ਰੂਰੀ ਹੈ ਕਿ ਜਿਹੜੀਆਂ ਸੰਬੰਧਿਤ ਧਿਰਾਂ ਹੈ, ਸਟੇਕ ਹੋਲਡਰ ਹੈ, ਉਹਨਾਂ ਦੇ ਨਾਲ ਵੀ ਤਾਂ ਗੱਲ ਕੀਤੀ ਜਾਵੇ ਨਾ। ਆਪਾਂ ਕਿਸੇ ਨਾਲ ਗੱਲ ਨਹੀਂ ਕੀਤੀ, ਆਪਾਂ ਲੈ ਕੇ ਆ ਗਏ। ਸੋ ਜਿਹੜੀਆਂ ਧਿਰਾਂ ਵੱਖ-ਵੱਖ, ਉਹਨਾਂ ਧਿਰਾਂ ਦੇ ਨਾਲ ਗੱਲਬਾਤ ਕੀਤੀ ਜਾਣੀ ਹੈ, ਫਿਲਾਸਫਰਾਂ ਨਾਲ ਗੱਲ ਕੀਤੀ ਜਾਣੀ ਹੈ, ਬੁੱਧੀਜੀਵੀਆਂ ਨਾਲ ਗੱਲ ਕੀਤੀ ਜਾਣੀ ਹੈ, ਸਿੱਖ ਚਿੰਤਕਾਂ ਨਾਲ ਗੱਲ ਕੀਤੀ ਜਾਣੀ ਹੈ, ਜਿੰਨੇ ਵੀ ਸਾਡੀਆਂ ਸੰਸਥਾਵਾਂ ਹੈਗੀਆਂ ਉਹਨਾਂ ਨਾਲ ਗੱਲ ਕੀਤੀ ਜਾਣੀ ਹੈ।
ਜੀ,
ਤੇ ਚੰਦੀ ਸਾਹਿਬ, ਐਡਾ ਸੌਖਾ ਨਹੀਂ ਹੈ ਆਪਾਂ ਕਹਿ ਦਈਏ ਕਿ ਐਡਾ ਸੌਖਾ ਬਣ ਜੂ। ਜੇ ਤੁਸੀਂ ਪਾਏਦਾਰ ਬਿੱਲ ਬਣਾਉਣਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਨੂੰ ਆਪਾਂ ਰੋਕ ਪਾਉਣੀ ਹੈ, ਤੇ ਇਹਦੇ ਲਈ ਜ਼ਰੂਰੀ ਹੈ ਕਿ ਫਿਰ ਤੁਹਾਨੂੰ ਜਿਹੜਾ ਹੈਗਾ ਪ੍ਰਬੰਧ ਵੀ ਉਹੋ ਜਿਹਾ ਕਰਨਾ ਪੈਣਾ ਹੈ।
ਜੀ, ਜੀ।
ਸਭ ਦੀ ਰਾਏ ਲਈ ਜਾਣੀ ਚਾਹੀਦੀ ਹੈ। ਮੈਂ ਮੇਰੀ ਤਾਂ ਇਹ ਇਹ ਰਾਏ ਬਣਦੀ ਹੈ, ਮੇਰਾ ਇਹ ਮੰਨਣਾ ਹੈ ਕਿ ਇਸ ਸੰਬੰਧ ਵਿੱਚ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਸਿੱਖ ਭਾਈਚਾਰੇ ਆ, ਵੱਖ-ਵੱਖ ਜਿਹੜੀਆਂ ਸਿੱਖ ਜਥੇਬੰਦੀਆਂ ਹੈ, ਸਿੱਖ ਗੁਰੂ ਘਰਾਂ ਦੀਆਂ ਜਥੇਬੰਦੀਆਂ, ਉਹਨਾਂ ਨਾਲ ਵੀ ਜ਼ਿਕਰ ਕੀਤਾ ਜਾਵੇ।
ਜੀ।
ਵੱਡਾ ਹਿੱਸਾ ਜਿਹੜਾ ਹੈਗਾ ਸਾਡਾ ਸਿੱਖ ਭਾਈਚਾਰੇ ਦਾ, ਉਹਦਾ ਪੰਜਾਬ ਤੋਂ ਬਾਹਰ ਵੀ ਬੈਠਾ ਹੈ, ਉਹਨਾਂ ਨੂੰ ਵੀ ਆਪਾਂ ਕਿਵੇਂ ਇਗਨੋਰ ਕਰਾਂਗੇ? ਇਹਨਾਂ ਸਾਰੇ ਲੋਕਾਂ ਨੂੰ ਨਾਲ ਲੈ ਕੇ, ਸਾਰੇ ਲੋਕਾਂ ਦੀ ਰਾਏ ਲੈ ਕੇ ਫਿਰ ਜਿਹੜਾ ਇਹ ਬਿੱਲ ਬਣਨਾ ਚਾਹੀਦਾ, ਕਿਉਂਕਿ ਇਸ ਬਿੱਲ ਦੇ ਵਿੱਚ ਦੂਜੇ ਧਰਮ ਵੀ ਇਨਵੋਲਵ ਹੈ।
ਬਿਲਕੁਲ ਜੀ।
ਦੂਜੇ ਧਰਮਾਂ ਦੀ ਗੱਲ ਵੀ ਆਉਂਦੀ ਹੈ। ਤੁਸੀਂ ਇਸ਼ਾਰਾ ਮਾਤਰ ਕੀਤਾ ਸੀ ਕਿ ਕੀ ਕਹੋ ਕਿ ਇਹਦੇ ਬਾਰੇ ਕੀ ਕੀਤਾ ਜਾਊਗਾ, ਕਿਉਂਕਿ ਸਾਰੇ ਧਾਰਮਿਕ ਗ੍ਰੰਥਾਂ ਨੂੰ ਆਪਾਂ ਬਰਾਬਰ ਨਹੀਂ ਰੱਖ ਸਕਦੇ। ਐਸੇ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, ਇਹਨਾਂ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਨਾਲ ਭਗਵਤ ਗੀਤਾ ਵੀ ਹੋਊਗੀ, ਕੁਰਾਨ ਸ਼ਰੀਫ ਵੀ ਹੋਣਗੇ, ਪਵਿੱਤਰ ਬਾਈਬਲ ਵੀ ਹੋਊਗੀ, ਇਹ ਸਾਰੇ ਗ੍ਰੰਥ ਹੋਣਗੇ ਪਰ ਚੰਦੀ ਸਾਹਿਬ, ਅਤੀਤ ਵਿੱਚ ਆਪਾਂ ਦੇਖਿਆ ਹੈ ਕਈ ਥਾਵਾਂ ਦੇ ਉੱਤੇ ਜਦੋਂ ਪੰਜਾਬ ਦੇ ਵਿੱਚ ਗੜਬੜ ਹੁੰਦੀ ਸੀ ਡੇਰੇ ਵਾਲਿਆਂ ਦੀ ਤੇ ਸਿੱਖਾਂ ਦੀ, ਉਦੋਂ ਕਈ ਥਾਵਾਂ ਦੇ ਉੱਤੇ ਜਿਹੜੀਆਂ ਇਹਨਾਂ ਦੀਆਂ ਕੁਝ ਧਾਰਮਿਕ ਪੋਥੀਆਂ ਜਿਹੜੀਆਂ ਹੁੰਦੀਆਂ ਸੀ ਉਹਨਾਂ ਨੂੰ ਪਾੜ ਦਿੱਤਾ ਜਾਂਦਾ ਸੀ, ਜਾਂ ਡੇਰਾ ਮੁਖੀ ਦੇ ਖਿਲਾਫ ਕੋਈ ਬੰਦਾ ਬੋਲ ਦਿੰਦਾ ਸੀ ਤੇ ਉਦੋਂ ਵੀ ਨਾਲ ਦੀ ਨਾਲ ਦੋ ਸੌ ਪਚਾਨਵੇਂ ਲੱਗ ਜਾਂਦੀ ਸੀ।
ਜੀ। ਜੀ, ਬਿਲਕੁਲ ਜੀ।
ਕੇਸ ਉਦੋਂ ਵੀ ਲੱਗ ਕਹਿੰਦੇ ਸਾਡੀਆਂ ਧਾਰਮਿਕ ਭਾਵਾਂ ਇੰਜਰਡ ਹੋ ਗਈਆਂ। ਇੱਥੇ ਹੁਣ ਇਹ ਵੀ ਗੱਲ ਠੀਕ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਇਹ ਅਜਿਹੇ ਗ੍ਰੰਥ ਸਾਹਿਬ ਹੈ ਜਿਨ੍ਹਾਂ ਨੂੰ ਇਹ ਨਹੀਂ ਕਿਹਾ ਕਿ ਇਹ ਇੱਕ ਪੁਸਤਕ ਹੈ, ਇਹ ਕਹਿ ਗਿਆ ਕਿ ਇਹ ਜਾਗਤ ਗੁਰੂ ਜਿਹੜੇ ਹੈਗੇ ਹੈ, ਜਿਉਂਦੇ ਜਾਗਦੇ ਗੁਰੂ ਹੈ ਸਾਡੇ। ਔਰ ਇਹੀ ਗੱਲ ਹੈ ਕਿ ਸੁਪਰੀਮ ਕੋਰਟ ਤੱਕ ਨੇ ਮਾਨਤਾ ਦਿੱਤੀ ਹੋਈ ਹੈ।
ਹੁਣ ਇੱਕ ਪਾਸੇ ਜਾਗਦੇ ਇੱਕ ਜਿਉਂਦੇ ਜਾਗਦੇ ਗੁਰੂ ਹੈ, ਜਿਨ੍ਹਾਂ ਨੂੰ ਅਸੀਂ ਮਤਲਬ ਸ਼ਬਦ ਰੂਪ ਦੇ ਵਿੱਚ ਪੜ੍ਹਦੇ ਵੀ ਹਾਂ, ਉਹਨਾਂ ਵੱਲੋਂ ਦਿੱਤੀ ਹੋਈ ਜੀਵਨ ਜਾਚ ਦੇ ਮੁਤਾਬਕ ਚੱਲਦੇ ਵੀ ਹਾਂ, ਤੇ ਦੂਜੇ ਪਾਸੇ ਕਈ ਉਹ ਵੀ ਆ ਗਏ ਜਿਨ੍ਹਾਂ ਦਾ ਅਸੀਂ ਵਿਰੋਧ ਵੀ ਕਰਦੇ ਰਹੇ ਹਾਂ, ਉਹਨਾਂ ਦੀ ਅਸੀਂ ਸਰਵਉੱਚਤਾ ਕਿਵੇਂ ਕਰਾਂਗੇ?
ਹੂੰ ਹੂੰ ਜੀ।
ਬਹੁਤ ਪਹਿਲਾਂ ਚੰਦੀ ਸਾਹਿਬ, ਮੈਨੂੰ ਇੱਕ ਵਾਰੀ ਨਾ ਇੱਕ ਸਾਡੇ ਸੱਜਣ ਨੇ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਮਹਿਮਾ ਕਰਦੇ ਉਹਨਾਂ ਨੇ ਇੱਕ ਗੱਲ ਸੁਣਾਈ।
ਜੀ।
ਉਹ ਕਹਿੰਦੇ ਭਾਰਤ ਦੇ ਵਿੱਚ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਨਾ, ਉਸ ਵੇਲੇ ਕੋਈ ਟ੍ਰੇਨ ਜਿਹੜੀ ਹੈਗੀ ਆ ਉਹਨੇ ਇੱਕ ਥਾਂ ਤੋਂ ਲੈ ਕੇ ਫੌਜ ਨੂੰ ਦੂਜੇ ਥਾਂ ਤੇ ਜਾਣਾ ਸੀ, ਤੇ ਟ੍ਰੇਨ ਨੂੰ ਕਿੰਨੀਆਂ ਬੋਗੀਆਂ ਲਾਈਆਂ ਜਾਣ, ਕਿੰਨੇ ਡੱਬੇ ਲਾਏ ਜਾਣ, ਇਹਦੇ ਤੇ ਵਿਚਾਰ ਵਟਾਂਦਰਾ ਹੋਣ ਲੱਗਿਆ ਵੀ ਕਿ ਆਪਣੀ ਆਰਮੀ ਕਿੰਨੀ ਹੈ।
ਹੂੰ ਹੂੰ ਜੀ। ਹੂੰ ਹੂੰ
ਸਾਰੀ ਗਿਣਤੀ ਮਿੰਤੀ ਕਰ ਲਈ ਕਿ ਇੰਨੀਆਂ ਆਪਣੇ ਕੋਲੇ ਡਿਵੀਜ਼ਨ ਆ, ਸਾਰਾ ਕੁਛ ਹੈ ਜੀ, ਇੰਨੇ ਆਪਾਂ ਬੰਦੇ ਜਾਣੇ ਆ, ਇੰਨੇ ਡੱਬੇ ਚਾਹੀਦੇ ਆ।
ਜੀ।
ਤੇ ਜਿਹੜੇ ਉਹ ਕਰਨਲ ਸਾਹਿਬ ਸੀਗੇ ਅੰਗਰੇਜ਼ਾਂ ਦੇ ਜਿਹੜੇ ਅਫਸਰ ਸੀ ਵੱਡੇ ਉੱਥੇ ਬੈਠੇ, ਉਹ ਕਹਿੰਦੇ ਨਹੀਂ ਬਈ ਇੱਕ ਡੱਬਾ ਹੋਰ ਵੀ ਚਾਹੀਦਾ ਆਪਾਂ ਨੂੰ, ਇੱਕ ਬੋਗੀ ਹੋਰ ਚਾਹੀਦੀ ਹੈ।
ਜੀ।
ਉਹ ਕਹਿੰਦੇ ਜੀ ਉਹ ਕਾਹਦੇ ਵਾਸਤੇ, ਇਹ ਤਾਂ ਪੂਰੇ ਹੋ ਗਏ ਸਾਰੇ। ਉਹ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਵੀ ਤਾਂ ਸਾਡੇ ਨਾਲ ਚੱਲਣਗੇ ਨਾ, ਸਿੱਖ ਰੈਜੀਮੈਂਟ ਹੈ, ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਵੀ ਤਾਂ ਸਾਨੂੰ ਇੱਕ ਬੋਗੀ ਚਾਹੀਦੀ ਹੈ।
ਬਿਲਕੁਲ ਜੀ। ਜੀ।
ਤੇ ਦੂਜੇ ਧਰਮਾਂ ਵਾਲਿਆਂ ਨੇ ਆਪਸ ਵਿੱਚ ਰਾਏ ਕੀਤੀ, ਖਾਸ ਕਰਕੇ ਉਦੋਂ ਭਾਰਤ ਦੇ ਵਿੱਚ ਤਾਂ ਆਪਾਂ ਦੇਖੀਏ ਅੰਗਰੇਜ਼ ਭਾਵੇਂ ਸੀ ਪਰ ਅੰਗਰੇਜ਼ਾਂ ਦੀ ਉਸ ਕਿਸਮ ਦੀ ਦਖਲਅੰਦਾਜ਼ੀ ਨਹੀਂ ਸੀ।
ਹੂੰ ਹੂੰ
ਹਿੰਦੂ ਧਰਮ ਵਾਲੇ ਤੇ ਮੁਸਲਿਮ ਧਰਮ ਧਰਮ ਵਾਲਿਆਂ ਨੇ ਦੋਨਾਂ ਨੇ ਰਾਏ ਕੀਤੀ ਆਪਸ ਵਿੱਚ। ਉਹ ਕਹਿੰਦੇ ਵੀ ਜੇ ਸਿੱਖਾਂ ਦੇ ਧਾਰਮਿਕ ਗ੍ਰੰਥ ਵਾਸਤੇ ਬੋਗੀ ਲੱਗ ਸਕਦੀ ਹੈ ਤਾਂ ਸਾਡੇ ਵਾਸਤੇ ਬੋਗੀ ਕਿਉਂ ਨਹੀਂ ਲੱਗਦੀ?
ਜੀ।
ਤੇ ਉਹਨਾਂ ਨੇ ਜਦੋਂ ਜਾ ਕੇ ਫਿਰ ਕਰਨਲ ਨੂੰ ਕਿਹਾ ਵੀ ਸਾਰਿਆਂ ਕਰਕੇ ਸਾਡੇ ਵਾਸਤੇ ਬੋਗੀ ਕਿਉਂ ਨਹੀਂ ਲੱਗਦੀ, ਤਾਂ ਅੰਗਰੇਜ਼ ਬੜੇ ਸਿਆਣੇ ਸੀ, ਉਹ ਆਪਣੀ ਗੱਲ ਜਿਹੜੀ ਹੈ ਦਲੀਲ ਨਾਲ ਕਰਦੇ ਹੁੰਦੇ ਸੀ।
ਹੂੰ ਹੂੰ
ਮੈਨੂੰ ਨਹੀਂ ਪਤਾ ਵੀ ਇਹ ਸੱਚਾਈ ਹੈ ਕਿ ਮਤਲਬ ਹੈ ਵੀ ਕਿਸੇ ਨੇ ਵੈਸੇ ਇਹ ਕੋਈ ਆਪਣੀ ਗੱਲ ਨੂੰ ਕਹਿਣ ਵਾਸਤੇ ਉਹਨਾਂ ਨੇ ਕਈ ਵਾਰੀ ਮਿੱਥ ਹੁੰਦੀ ਹੈ, ਉਹ ਮਿੱਥ ਹੈ।
ਹੂੰ ਹੂੰ
ਉਹ ਕਹਿੰਦੇ ਵੀ ਉਹ ਜਿਹੜਾ ਅੰਗਰੇਜ਼ ਅਫਸਰ ਸੀ ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਐਂ ਕਰੋ ਵੀ ਕੱਲ੍ਹ ਸਵੇਰੇ ਦਰਬਾਰ ਜੁੜੂਗਾ ਤੇ ਉਸ ਦਰਬਾਰ ਦੇ ਵਿੱਚ ਆਪੋ ਆਪਣੇ ਧਾਰਮਿਕ ਗ੍ਰੰਥ ਲੈ ਕੇ ਆਓ।
ਜੀ। ਹੂੰ ਜੀ।
ਕਹਿੰਦੇ ਜੀ ਜਦੋਂ ਸਵੇਰੇ ਚਾਰ ਕੁ ਵਜੇ ਤੇ ਜਿਹੜੀ ਸਿੱਖ ਪਲਟਨ ਸੀਗੀ ਉਹ ਉੱਠੇ, ਉਹਨਾਂ ਨੇ ਇਸ਼ਨਾਨ ਪਾਣੀ ਕੀਤਾ। ਉਸੇ ਵੇਲੇ ਉਹਨਾਂ ਨੇ ਜੀ ਪਾਣੀ ਦੀਆਂ ਬਾਲਟੀਆਂ ਚੱਕੀਆਂ, ਸਾਰੇ ਥਾਵਾਂ ਦੇ ਉੱਤੇ ਪਾਣੀ ਛਿੜਕਤਾ। ਫਿਰ ਉਹਨਾਂ ਨੇ ਮੰਚ ਸਜਾਇਆ, ਜਿੱਥੇ ਅੰਗਰੇਜ਼ ਅਫਸਰ ਨੇ ਬੈਠਣਾ ਸੀ ਜਿਹੜਾ ਉਹਦਾ ਮੰਚ ਸੀ ਉਹਦੇ ਨਾਲ ਉੱਚਾ ਮੰਚ ਬਣਾਤਾ।
ਹੂੰ ਹੂੰ ਜੀ।
ਉਹਦੇ ਨਾਲ ਉੱਚਾ ਮੰਚ ਬਣਾ ਕੇ ਤੇ ਲਿਆ ਕੇ ਜੀ ਉਹਨਾਂ ਨੇ ਮਤਲਬ ਰਣ ਸਿੰਘੇ ਵੱਜਦੇ ਆ, ਘੜਿਆਲ ਵੱਜਦੇ ਆ ਤੇ ਪੂਰੀ ਤਰ੍ਹਾਂ ਸ਼ਾਨੋ ਸ਼ੌਕਤ ਦੇ ਨਾਲ ਜਿਹੜਾ ਗੁਰੂ ਘਰ ਬਣਿਆ ਹੋਇਆ ਸੀ ਆਰਜੀ ਗੁਰੂ ਘਰ ਚੋਂ ਗੁਰੂ ਗ੍ਰੰਥ ਸਾਹਿਬ ਜੀ ਉਠਾਇਆ, ਸਿਰ ਤੇ ਚੁੱਕਿਆ, ਬੜੇ ਆਦਰ ਸਤਿਕਾਰ ਦੇ ਨਾਲ ਲਿਆ ਕੇ ਤੇ ਸੁਸ਼ੋਭਿਤ ਕਰਤਾ।
ਜੀ।
ਤੇ ਜਿਹੜਾ ਵੀ ਆਵੇ ਆ ਕੇ ਮੱਥਾ ਟੇਕ ਕੇ ਬਹਿ ਜੇ ਆਪੋ ਆਪਣੀ ਥਾਂ ਦੇ ਉੱਤੇ।
ਹੂੰ ਹੂੰ
ਜਿਹੜਾ ਉਹ ਅੰਗਰੇਜ਼ ਅਫਸਰ ਆਇਆ ਉਹਨੇ ਵੀ ਮੱਥਾ ਟੇਕਿਆ ਤੇ ਉਹ ਆਪਣੇ ਮੰਚ ਤੇ ਬਹਿ ਗਿਆ ਤੇ ਉਹਨੇ ਕਿਹਾ ਹਾਂਜੀ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਤਾਂ ਆ ਗਿਆ, ਲਿਆਓ ਭਾਈ। ਮੁਸਲਿਮ ਭਾਈਚਾਰੇ ਵਾਲਿਆਂ ਨੂੰ ਕਿਹਾ ਵੀ ਤੁਹਾਡਾ ਧਾਰਮਿਕ ਗ੍ਰੰਥ ਕਿੱਥੇ ਹੈ?
ਜੀ। ਜੀ।
ਮੈਂ ਬੜੇ ਸਤਿਕਾਰ ਨਾਲ ਕਹਿੰਦਾ, ਕਿਸੇ ਨੂੰ ਛੁਟਿਆਉਂਦਾ ਨਹੀਂ। ਉਹ ਮੁਸਲਿਮ ਧਰਮ ਦਾ ਜਿਹੜਾ ਸੀਗਾ ਮੌਲਵੀ, ਜਿਨ੍ਹਾਂ ਦੇ ਕੋਲੇ ਪਵਿੱਤਰ ਕੁਰਾਨ ਸ਼ਰੀਫ ਸੀ, ਉਹ ਕਹਿੰਦਾ ਜੀ ਮੇਰੇ ਕੋਲੇ ਹੀ ਆ ਦੇਖੋ।
ਹੂੰ ਹੂੰ ਜੀ।
ਉਹਨਾਂ ਨੇ ਆਪਣਾ ਕੁਰਾਨ ਸ਼ਰੀਫ ਕੱਢ ਕੇ ਦਿਖਾਤਾ, ਕਹਿੰਦੇ ਠੀਕ ਹੈ।
ਹੂੰ ਹੂੰ
ਫੇਰ ਕਹਿੰਦੇ ਵੀ ਉਹਨਾਂ ਨੂੰ ਹਿੰਦੂ ਧਰਮ ਵਾਲਿਆਂ ਨੂੰ ਕਿਹਾ ਵੀ ਤੁਹਾਡੇ ਕੋਲੇ ਭਾਈ ਜਿਹੜਾ ਹੈਗਾ ਤੁਹਾਡਾ ਧਾਰਮਿਕ ਗ੍ਰੰਥ ਕਿੱਥੇ ਹੈ?
ਉਹ ਭਗਵਤ ਗੀਤਾ ਲਈ ਬੈਠਾ ਸੀ ਮੇਰੇ ਵਰਗਾ, ਉਹ ਕਹਿੰਦਾ ਜੀ ਆਹ ਕੱਢ ਕੇ ਨਾਲ ਦੀ ਨਾਲ ਕਹਿੰਦਾ ਜੀ ਆਹ ਪੋਥੀ ਮੇਰੇ ਕੋਲੇ ਹੈ।
ਜੀ।
ਤਾਂ ਉੱਥੇ ਅੰਗਰੇਜ਼ ਨੇ ਕਿਹਾ ਕਿ ਪੋਥੀਆਂ ਹੱਥਾਂ 'ਚ ਫੜੀ ਫਿਰਦੇ ਹੋ, ਕੱਛਾਂ 'ਚ ਦੇਈ ਫਿਰਦੇ ਹੋ, ਤੁਸੀਂ ਆਪਣੇ ਧਾਰਮਿਕ ਗ੍ਰੰਥਾਂ ਨੂੰ ਭਾਲਦੇ ਗੱਡੀਆਂ ਹੋ।
ਜੀ ਜੀ।
ਇਹ ਜੇ ਕਹਿਣਗੇ ਤੇ ਇਹਨਾਂ ਦੀ ਖਾਤਰ ਤਾਂ ਸਾਲਮ ਗੱਡੀ ਦੇਣੀ ਪੈਣੀ ਹੈ, ਕਿਉਂਕਿ ਜਿਹੜੀ ਇਹਨਾਂ ਦੀ ਆਪਣੇ ਧਰਮ ਦੇ ਵਿੱਚ, ਆਪਣੇ ਗੁਰੂ ਗ੍ਰੰਥ ਦੇ ਵਿੱਚ ਆਸ ਆਸਥਾ ਹੈ, ਜਿਸ ਢੰਗ ਦੇ ਨਾਲ ਇਹ ਮਾਨ ਸਨਮਾਨ ਕਰਦੇ, ਇਹਨਾਂ ਨੂੰ ਇਕੱਲਾ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਨਾਲ ਇਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਦੀ ਇੱਜ਼ਤ ਤੇ ਸਤਿਕਾਰ ਕਰਦੇ ਹਾਂ।
ਹੂੰ ਹੂੰ। ਜੀ। ਜੀ।
ਇਸ ਲਈ ਭਾਈ ਇਹ ਇੱਕ ਡੱਬਾ ਨਹੀਂ, ਜੇ ਚਾਹੁਣਗੇ ਤੇ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਹੀ ਦੇਣਾ ਪੈਣਾ।
ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜਿੱਥੇ ਅੰਗਰੇਜ਼ ਵੀ ਗੁਰੂ ਗ੍ਰੰਥ ਸਾਹਿਬ ਨੂੰ ਇਸ ਤਰ੍ਹਾਂ ਦੀ ਮਾਨਤਾ ਦਿੰਦੇ ਸੀ, ਜੰਦੀ ਸਾਹਿਬ ਇਸ ਦੇਸ਼ ਦੇ ਵਿੱਚ ਕਿੰਨੇ ਧਰਮ ਹੈ, ਨਾ ਭਾਵੇਂ ਅਸੀਂ ਚਾਰਾਂ ਧਰਮਾਂ ਦੇ ਪਾਤੇ, ਪਰ ਕੱਲ ਨੂੰ ਚਰਚਾ ਫੇਰ ਇਹਦੇ ਤੇ ਹੋਊਗੀ ਕੀ ਅਸੀਂ ਮਤਲਬ ਇਹਦੇ ਦੂਜੇ ਧਰਮਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਇੱਕ ਧਾਰਮਿਕ ਗੁਰੂ ਦੇ ਰੂਪ ਦੇ ਵਿੱਚ ਤੁਲਨਾ ਕਰ ਰਹੇ ਹਾਂ?
ਹੂੰ ਹੂੰ। ਜੀ।
ਉਹ ਗ੍ਰੰਥ ਹੈ ਉਹਨਾਂ ਲਈ, ਉਹਨਾਂ ਦੇ ਗ੍ਰੰਥ ਹੈ, ਉਹਨਾਂ ਦੀਆਂ ਪੋਥੀਆਂ।
ਜੀ।
ਸਾਡੇ ਜਾਗਤ ਗੁਰੂ, ਜਾਗਤ ਜਿਹੜੇ ਹੈਗੇ ਜਿਉਂਦੇ ਜਾਗਦੇ ਗੁਰੂ ਹੈ। ਇਹ ਇੱਕ ਬਹੁਤ ਵੱਡਾ ਮਹੱਤਵਪੂਰਨ ਪ੍ਰਸ਼ਨ ਹੈ, ਇਹਦੇ ਤੇ ਮਤਲਬ ਜਿਹੜੀ ਵਿਚਾਰ ਚਰਚਾ ਕਰਨੀ ਬਣਦੀ ਹੈ।
ਜੀ। ਜੀ।
ਇਹ ਠੀਕ ਹੈ, ਅਸੀਂ ਵਿਧਾਨ ਸਭਾ ਦੇ ਵਿੱਚ ਲੈ ਕੇ ਰੈਜੂਲੇਸ਼ਨ ਆ ਗਏ ਆ, ਉਹਦੇ ਵਿੱਚ ਸਜ਼ਾਵਾਂ ਵੀ ਰੱਖ ਦਿੱਤੀਆਂ ਕਿ ਜੀ ਦਸ ਸਾਲ ਤੋਂ ਲੈ ਕੇ ਵੀਹ ਸਾਲ ਤੱਕ ਦੀ ਸਜ਼ਾ ਦਿੱਤੀ ਜਾਊਗੀ। ਇਹ ਵੀ ਉਹਦੇ ਵਿੱਚ ਪ੍ਰਬੰਧ ਕਹਿੰਦੇ ਰੱਖਣ ਦੀ ਗੱਲ ਆਈ ਸੀਗੀ ਵੀ ਜੇ ਕੋਈ ਆਪਣਾ ਮੰਦਬੁੱਧੀ ਬੁੱਧੀ ਵਾਲਾ ਬੰਦਾ ਜਾਂ ਕੋਈ ਬੱਚਾ ਵਗੈਰਾ ਸ਼ਰਾਰਤ ਕਰਦਾ ਤਾਂ ਉਹਦੇ ਮਾਪਿਆਂ ਨੂੰ ਵੀ ਸਜ਼ਾ ਦਿੱਤੀ ਜਾਊਗੀ। ਇਹ ਸਾਰੀਆਂ ਗੱਲਾਂ।